ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਘਣੀਆਂ, ਇਹ ਪਿੰਡ ਮਲੂਕੇ ਦੇ ਬਿਲਕੁਲ ਨੇੜੇ ਹੈ, ਨੇੜੇ ਦੇ ਬਾਜੇਖਾਨਾ ਵੀ ਰਹਿ ਜਾਂਦਾ ਤੇ ਇਹ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਹੈ। ਨਿੌਰ ਪਿੰਡ ਵੀ ਇਹਦੇ ਨੇੜੇ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਗਾਵਾਂ ਹੁੰਦੀਆਂ ਰੂਟੀਨ 'ਚ ਵਿਕਰੀ ਵਾਲੀਆਂ। ਅੱਜ ਦੀ ਵੀਡੀਓ ਦੇ ਤਿੰਨ ਨਗ ਹੈ, ਦੋ ਵੈੜਾਂ ਸੂਈਆਂ ਸਵਾਈਆਂ ਤੇ ਦੋਨਾਂ ਨਾਲ ਹੀ ਬੱਚੇ ਵੱਛੀਆਂ। ਇੱਕ ਵੈੜ ਗੱਭਣ ਹੈ, ਹਜੇ ਦਿਨ ਲੈਂਦੀ ਹੈ ਸੂਣ 'ਚ। ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਓ, ਇਹਨਾਂ 'ਚੋਂ ਜਿਹੜੀ ਵੀ ਗਾਂ ਤੁਹਾਨੂੰ ਚੰਗੀ ਲੱਗੀ ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਚੱਲੂਗਾ, ਆ ਕੇ ਦੇਖਿਓ ਤੇ ਆਪਦੀ ਸਮਝ ਨਾਲ ਖਰੀਦ ਲਿਓ। ਆਓ ਬਾਈ ਤੋਂ ਡਿਟੇਲ ਪੁੱਛਣੀ ਸ਼ੁਰੂ ਕਰੀਏ। ਪਹਿਲੇ ਨੰਬਰ ਤੇ ਇਸ ਸਾਈਡ ਤੇ ਸੂਈ ਸਵਾਈ ਵੈੜ ਤੋਂ ਸ਼ੁਰੂਆਤ ਕਰਾਂਗੇ, ਲਾਸਟ ਉੱਤੇ ਤੁਹਾਨੂੰ ਗੱਭਣ ਵੈੜ ਦਿਖਾ ਦੇਣੀ। ਗੱਗੂ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਅੱਜ ਤਿੰਨ ਨਗ ਆਪਣੇ ਕੋਲ।
ਹਾਂਜੀ ਬਾਈ,
ਪਹਿਲੇ ਨੰਬਰ ਤੇ ਜਿਹੜੀ ਵੈੜ ਤੇਰੇ ਹੱਥ ਖੜੀ,
ਇਹ ਪਹਿਲਾ ਸੂਆ ਬਾਈ, ਦੋ ਕੁ ਦੰਦ ਕੱਢੇ ਵੱਛੀ ਨੇ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਬਾਈ ਰਾਤ ਸੂਈ ਆ।
ਰਾਤ ਹੀ ਸੂਈ ਹੈ।
ਹਾਂਜੀ, ਇਹ ਵੀ ਇਸ ਦੀ ਆਪ ਆ, ਇਹਦੇ ਹੈਮਰ ਦਾ ਸੈਕਸਡ ਸੀਮਨ ਲੱਗਿਆ ਵਾ ਸੀ ਬਾਈ।
ਠੀਕ ਹੈ, ਇਹਦਾ ਰੇਟ ਕੀ ਰੱਖਦਾ ਗੱਗੂ?
ਹਾਂਜੀ, ਰੇਟ ਦਾ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਬਾਈ। ਇਹ ਅੱਠ ਦਸ ਦਿਨ ਨਾ ਵੱਛੀ ਦੇ ਪੈਸੇ ਥੋੜਾ ਜੀ ਜੂ ਦਾ ਕਰ ਜਾਂਦੇ ਆ ਬਾਈ, ਜੇਰ ਜੂਰ ਦੀ ਓਕੇ ਆ ਜਮਾਂ,
ਠੀਕ, ਅੱਛਾ ਠੀਕ ਹੈ। ਸੋ ਦੋਸਤੋ ਥੋੜਾ ਉੱਪਰਾ ਮੰਨ ਕੇ ਪਹਿਲਾਂ ਸੂਈ ਹੈ। ਇੱਕ ਲੱਖ
ਪਰ ਚਵਾਈ ਚ ਵੀ ਵਧੀਆ ਵੱਛੀ ਦੀ ਬਾਈ।
ਰੰਗ ਰੂਪ ਸੋਹਣਾ ਹੈ, ਥਣ ਚੰਗੇ ਹੈ, ਵੱਛੀ ਨੂੰ ਇਹਨੇ ਜਨਮ ਦਿੱਤਾ, ਹਜੇ ਰਾਤ ਹੀ ਸੂਈ ਹੈ। ਢਾਂਚਾ ਇਹਦਾ ਦੇਖ ਲਓ ਤੇ ਬਾਹਰ ਮੀਂਹ ਪੈਂਦਾ ਹੈ, ਕਣੀਆਂ ਜਿਹੜੀਆਂ ਭੂਰ ਬਰੀਕ ਬਰੀਕ ਡਿੱਗੀ ਜਾਂਦੀ ਹੈ।
ਬਾਕੀ ਵੱਛੀ ਜਿੱਦਾਂ ਖਾ ਪੀ ਕੇ ਦੁੱਧ ਤੇ ਆ ਗਈ ਬਾਈ, ਉਹਦੇ ਦੱਸੂਗੀ ਬਹੁਤ ਵਧੀਆ ਵੈੜ ਆ, ਪੱਚੀ ਤੋਂ ਪਲੱਸ ਪਲੱਸ ਦੁੱਧ ਦੇ ਦੂਗੀ।
ਠੀਕ ਹੈ, ਦੋਂਦ ਵਾਲੇ ਦੰਦ ਚੱਕ ਰਹੀ ਹੈ, ਸੋਹਣੀ ਵੈੜ।
ਦੰਦ ਦਿਖਾਈ ਦਿੰਨੇ ਆ ਬਾਈ
ਕੋਈ ਨਾ ਉੱਥੇ ਬੰਨ ਕੇ ਦੇਖ ਲਾਂਗੇ।
ਆ ਪੁੱਤ।
ਗੁਲਾਬੀ ਰੰਗ ਦੇ ਥਣ ਦੋਸਤੋ, ਚਾਰੇ ਥਣ।
ਬਾਕੀ ਫਾਰਮ ਦੀਆਂ ਵੱਛੀਆਂ ਦੋਨੇ ਬਾਈ ਇਹ।
ਹੂੰ ਇਹਦੇ ਨਾਲ ਵੱਛੀ ਵੀ ਕਾਫੀ ਨਰੋਈ, ਚੰਗੀ ਨਰੋਈ ਵੱਛੀ ਨੂੰ ਜਨਮ ਦਿੱਤਾ।
ਬਾਕੀ ਨਾੜੂਏ ਤੇ ਕੈਮਰਾ ਮਾਰ ਦਿਓ ਬਾਈ।
ਠੀਕ ਹੈ, ਕੱਚਾ ਨਾੜੂ ਹੈ, ਦੰਦ ਵੀ ਵੀਡੀਓ 'ਚ ਦੇਖ ਲਓ, ਦੋ ਦੰਦ ਦੱਸੋ ਕਨਫਰਮ। ਸੋ ਇਹਦੀ ਵੱਛੀ ਪਾਸੇ ਮਾੜੀ ਦਿਖਾਈ ਦੇ, ਵੱਛੀ ਦਾ ਸਟਰਕਚਰ ਦੇਖੋ ਕਰਮਾਂ ਵਾਲੀ ਦਾ। ਸੋ ਇਹ ਪਹਿਲੇ ਨੰਬਰ ਤੇ, ਇਹ ਤੋਂ ਬਾਅਦ 'ਚ ਇੱਕ ਹੋਰ ਵੈੜ ਬਾਈ, ਇਹ ਕਿੰਨਵਾਂ ਸੂਆ?
ਇਹ ਵੀ ਪਹਿਲਾ ਸੂਆ ਬਾਈ, ਦੋ ਦੇ ਦੰਦ ਕੱਢਦੀ ਆ, ਜੇਰ ਦੀ ਪੈ ਗਈ, ਘੰਟਾ ਕੁ ਹੋ ਗਿਆ ਬਾਈ।
ਠੀਕ ਹੈ, ਅੱਛਾ ਸੂਈ ਹੋਣੀ ਹੈ ਫਿਰ।
ਹਾਂਜੀ ਹਾਂਜੀ, ਵੱਛੀ ਆ ਬਾਈ, ਇਹਦੇ ਸੈਕਸਡ ਸੀਮਨ ਲੱਗਿਆ ਵਾ ਸੀ ਪਾਈਪਰ ਦਾ।
ਠੀਕ ਹੈ,
ਵਿਦ ਪੂਰਾ ਰਿਕਾਰਡ ਦੇਵਾਂਗੇ, ਕਹਿਣ ਦੀ ਗੱਲ ਨਹੀਂ ਬਾਈ। ਆਪਾਂ ਵੀਡੀਓ ਦੇ ਵਿੱਚ ਅੱਗੇ ਵੀ ਕਹਿੰਦੇ ਹੁੰਦੇ, ਜਿਹੜੀ ਚੀਜ਼ ਦਾ ਆਪਾਂ ਨੂੰ ਪਤਾ ਉਹੀ ਆਪਾਂ ਗੱਲ ਕਰਦੇ ਹੁੰਦੇ।
ਹਾਂ
ਹੁਣ ਮਾਲਕ ਵੀ ਵੀਡੀਓ ਦਿੰਦਾ ਹਰੇਕ ਬੰਦਾ ਹਨਾ।
ਠੀਕ ਹੈ।
ਹਾਂਜੀ, ਇਹਦਾ ਸਵਾ ਲੱਖ ਰੁਪਏ ਮੁੱਲ ਆ ਬਾਈ।
ਕੀ ਰੇਟ ਰਹਿਣਾ? ਖੋਲੀ ਇੱਕ ਲੱਖ ਤੇ ਪੱਚੀ ਹਜ਼ਾਰ ਰੇਟ ਦੋਸਤੋ। ਬੱਚਾ ਇਹਦੇ ਨਾਲ ਵੀ ਵੱਛੀ, ਇੱਕ ਨਾਲ ਹੈਮਰ ਦੀ ਤੇ ਦੂਜੀ ਨਾਲ ਪਾਈਪਰ ਦੀ ਵੱਛੀ।
ਬਹੁਤ ਸੋਹਣਾ ਥਣ ਦਾ ਸਾਈਜ਼ ਹੈ, ਇਹਦਾ ਸਟਰਕਚਰ ਵੀ ਤੁਸੀਂ ਦੇਖੋ ਕਾਫੀ ਚੰਗਾ ਹੈ।
ਆ ਜਾ ਪੁੱਤ,
ਥਣ ਇਹਦੇ ਵੀ ਹੱਥੀਂ ਚਵਾਈ ਵਾਲੇ ਆ, ਚੰਗਾ ਕੱਦ, ਚੰਗੀ ਵੇਲ ਆ, ਹਵਾਨੇ ਦੀ ਕੁਆਲਿਟੀ ਬਹੁਤ ਸੋਹਣੀ ਹੈ। ਸੋ ਇਹ ਤਾਂ ਦੱਸੋ ਹਜੇ ਕੁਛ ਸਮਾਂ ਪਹਿਲਾਂ ਹੀ ਸੂਈ ਹੈ, ਘੰਟਾ ਕੁ ਹੋਇਆ ਜੇਰ ਪਈ ਨੂੰ। ਚੰਗਾ ਢਾਂਚਾ ਹੈ, ਸਵਾ ਲੱਖ ਰੁਪਇਆ ਰੇਟ, ਥਣ ਹੱਥੀਂ ਚਵਾਈ ਵਾਲੇ ਆ, ਇਹ ਵੀ ਦੋ ਦੰਦ ਵੈੜ ਹੈ। ਤੋਰ ਦੇ ਗੱਗੂ ਹੋਰ ਬਈ, ਅੰਦਰ ਦਿਖਾ ਦਿਆਂਗੇ ਦੰਦ ਆਪਾਂ, ਫਿਰ ਇੱਥੇ ਘੁਮਾ ਦੇ ਇਹਨੂੰ।
ਆ ਜਾ ਪੁੱਤ, ਕੋਈ ਗੱਲ ਨਹੀਂ ਬਾਈ।
ਇਹਦਾ ਥਣ ਦਾ ਸਾਈਜ਼ ਅੱਛਾ, ਬੜੀ ਸੋਹਣੀ ਥਣਾਂ ਵੱਲੋਂ ਵੀ ਤੇ ਢਾਂਚੇ ਵੱਲੋਂ ਵੀ ਵੈੜ, ਸਵਾ ਲੱਖ ਰੁਪਇਆ ਰੇਟ ਆ।
ਚਵਾਈ ਚੂਈ ਬੜੀ ਵਧੀਆ ਲੱਗੀ ਆ ਬੱਚੀ ਨੂੰ ਬਾਈ। ਹਾਂਜੀ,
ਮੋੜ ਲਾ ਬਾਈ, ਇਧਰੋਂ ਵੀ ਥਣ ਇਹਦੇ ਤੁਸੀਂ ਦੇਖ ਸਕਦੇ ਹੋ, ਹਵਾਨਾ ਦੇਖੋ ਕਰਮ ਵਾਲੀ ਦਾ, ਪ੍ਰੋਪਰ ਫਿਟਿੰਗ ਵਾਲਾ ਹਵਾਨਾ ਉੱਪਰੋਂ।
ਉਹਦਾ ਤਾਂ ਕੁਛ ਬੋਲਾ ਕੱਢਿਆ ਸੀ, ਇਹ ਤਾਂ ਬਾਈ ਅਸੀਂ ਭਰੇ ਹਵਾਨੇ 'ਚ ਦੇਖ ਰਹੇ ਹਾਂ ਵੀ ਧਾਰਾਂ ਹੀ ਆਪਾਂ ਵੇਖੀਆਂ।
ਠੀਕ ਹੈ। ਸੋ ਇਹਦੀਆਂ ਧਾਰਾਂ ਹੀ ਗੱਲੀਆਂ ਮਾਰ ਕੇ ਦੇਖੀਆਂ।
ਹਾਂ, ਬੱਚੇ ਨੂੰ ਪਿਆ ਥੋੜਾ ਘਣਾ ਬਸ ਐਵੇਂ।
ਓਕੇ। ਸੋ ਇਹ ਦੋ ਵੱਛੀਆਂ ਵਾਲੀਆਂ ਵਹਿੜਾਂ, ਇਹ ਵੱਛੀ ਨੇ ਬਹੁਤ ਨਰੋਈ ਵੱਛੀ ਨੂੰ ਜਨਮ ਦਿੱਤਾ ਦੋਸਤੋ, ਤਾਂ ਹੀ ਇਹ ਇਸ ਤਰ੍ਹਾਂ ਖੜੀ ਹੈ ਪੂਛ ਜੀ ਚੱਕ ਕੇ, ਕਿਉਂਕਿ ਬਹੁਤ ਵੱਛੀ ਇਹਦੀ ਨਰੋਈ ਸੀ।
ਆਜੋ ਦਿਖਾ ਦਿਓ ਦੰਦ ਬਾਈ।
ਇਹ ਵੀ ਵੈੜ ਦੋ ਦੰਦ, ਠੀਕ ਹੈ, ਓਕੇ। ਸੋ ਦੋਨਾਂ ਵੈੜਾਂ ਦੇ ਨਾਲ ਬੱਚੇ ਵੱਛੀਆਂ, ਦੋ ਲੱਖ ਤੇ ਚਾਲੀ ਹਜ਼ਾਰ ਜੋੜੇ ਦੀ ਡਿਮਾਂਡ ਬਣਦੀ ਹੈ।
ਬਾਕੀ ਜੇ ਕਿਸੇ ਨੇ ਜੋਟਾ ਲੈਣਾ ਹੋਵੇ, ਬੱਚੀਆਂ ਛੱਡਣਾ ਹੋ, ਦੋ ਵੀਹ ਦੀਆਂ ਦੇ ਦਾਂਗੇ ਬਾਈ ਯਾਰ।
ਠੀਕ ਹੈ। ਜਿਹੜੀ ਇਹ ਤਿੰਨ ਨੰਬਰ ਤੇ ਬਈ।
ਤਿੰਨ ਨੰਬਰ ਤੇ ਬਾਈ ਇਹ ਵੀ ਪਹਿਲਾ ਸੂਆ ਜੀ, ਇਹ ਪਈ ਆ ਹਜੇ ਅੱਠ ਦਸ ਦਿਨ ਬਾਈ ਬੱਚੀ ਦੇ।
ਹੂੰ ਠੀਕ ਠੀਕ ਹੈ।
ਬਾਕੀ ਸੂਪੇ ਕਦੋਂ ਮਰਜੀ, ਤਿਆਰੀ ਬੱਚੀ ਦੀ ਅੱਜ ਵੀ ਵਧੀਆ।
ਰੇਟ ਇਹਦਾ
ਇਹਦਾ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਰੇਟ ਆ ਬਾਈ।
ਖੋਲੀ ਇੱਕ ਪੰਦਰਾਂ ਦੱਸੋ, ਸੂਆ ਪਹਿਲਾ, ਅੱਠ ਦਸ ਦਿਨ ਹਜੇ ਲਊਗੀ ਸੂਣ ਚ। ਢਾਂਚਾ ਦੇਖਿਓ ਵੈੜ ਦਾ, ਫੁੱਲ ਵੱਡੇ ਕੱਦ ਕਾਠ ਦੀ ਹੈ। ਇਹ ਗੱਗੂ ਦੰਦੋਂ ਕਿਵੇਂ ਬਾਈ?
ਇਹ ਚੌਕ ਦੇ ਦੰਦ ਚੱਕਦੀ ਆ ਬੱਚੀ ਬਾਈ।
ਸੋ ਚੌਕ ਵਾਲੇ ਦੰਦ ਹਜੇ ਚੱਕ ਰਹੀ ਹੈ, ਵੱਡੇ ਕੱਦ ਕਾਠ ਦੀ ਵੈੜ ਆ, ਬਰੀਡ ਕੁਆਲਿਟੀ ਇਹਦੀ ਵੀ ਚੰਗੀ ਹੈ। ਇਹਦਾ ਰੇਟ ਇੱਕ ਲੱਖ ਤੇ ਪੰਦਰਾਂ ਹਜ਼ਾਰ। ਕਮਾਲ ਆ ਬਾਈ, ਤਿੰਨ ਲੱਖ ਤੇ ਪਚਵੰਜਾ ਹਜ਼ਾਰ ਤਿੰਨ ਵੈੜਾਂ ਦਾ ਰੇਟ ਹੈ ਤੇ ਤਿੰਨੇ ਹੀ ਪਹਿਲਣਾ, ਤਿੰਨੇ ਹੀ ਦੰਦਾਂ ਦੇ ਵਿੱਚ ਹੈ। ਫੇਰ ਮੋੜੀ ਬਈ ਇੱਕ ਵਾਰ। ਸੋ ਜਿਹਨੂੰ ਪਸੰਦ ਆਉਂਦੀਆਂ ਗਾਂ, ਰੁੱਤ ਵੀ ਠੰਡ ਦੀ ਆ ਜਾਣੀ ਹੈ ਤੇ ਦੋ ਤਾਂ ਵੈੜਾਂ ਨੇ ਵੱਛੀਆਂ ਦੇਤੀਆਂ ਤੇ ਇਹ ਵੀ ਵੱਛੀ ਦੇ ਦੇ ਤਾਂ ਛੇ ਨਗ ਹੋ ਜਾਣਗੇ ਜਿਹੜਾ ਭਰਾ ਸ਼ੁਰੂ ਕਰਦਾ।
ਬਾਕੀ ਬੱਚੀ ਬਾਈ ਲੈਂਥ ਵੀ ਬਹੁਤ ਆ, ਹਾਈਟ ਵੀ ਬਹੁਤ ਆ, ਪਿੱਠ ਪੁੜੇ ਦੀ ਚੜਾਈ, ਬਾਕੀ ਅਡਰ ਦੀ ਸਟਾਰਟਿੰਗ ਦੇਖੋ ਵੀਰੇ।
ਹੂੰ ਸਹੀ, ਬਹੁਤ ਚੰਗਾ ਹਵਾਨਾ ਬਣਾਊਗੇ ਜੇ ਦਿਨ ਵੈੜ ਦੇ ਪਏ ਆ। ਤੋਰ ਦੇ ਪਈ।
ਆ ਜਾ ਪੁੱਤ,
ਅੱਗੋਂ ਕਰਕੇ ਘੁਮਾ ਲਈ, ਅੱਗੋਂ ਘੁਮਾ ਲਾ ਬਈ। ਚੰਗਾ ਹਵਾਨਾ ਦੱਸੋ ਅੱਗੋਂ ਵੀ ਹਜੇ ਬਾਕੀ ਇਹਨੇ ਤਿਆਰ ਹੋਣਾ ਕਰਮ ਵਾਲੀ ਨੇ, ਹਜੇ ਟਾਈਮ ਹਫਤਾ ਦਸ ਦਿਨ ਇਹਨੇ ਲੈ ਜਾਣੇ ਸੂਣ ਦੇ ਵਿੱਚ।
ਅਠਾਈ ਤੋਂ ਤੀਹ ਕਿਲੋ ਦੁੱਧ ਵੱਛੀ ਪਹਿਲੇ ਸੂਏ ਬੜੇ ਆਰਾਮ ਨਾਲ ਦੇ ਦੇਣਾ ਬਾਈ ਇਹਨੇ।
ਸੋ ਢਾਂਚਾ ਫੇਰ ਦੇਖ ਲਓ। ਲੈ ਚੱਲ ਬਈ। ਵੈੜ ਚੰਗੇ ਕੱਦ ਕਾਠ ਦੀ ਦੱਸੋ, ਸੋਹਣੀ ਵੈੜ ਹੈ, ਸੋਹਣਾ ਦੁੱਧ ਪਾਊਗੀ। ਬਾਕੀ ਸੇਵਾ ਕਰ ਲਓਗੇ, ਸਿਆਲ ਦੇ ਦਿਨਾਂ ਦੇ ਵਿੱਚ ਇਹਨੇ ਪੀਕ ਲੈਵਲ ਚੰਗਾ ਫੜ ਜਾਣਾ। ਸੋ ਅੱਜ ਦੀ ਵੀਡੀਓ ਫਿਲਹਾਲ ਦੋਸਤੋ ਇਹਦੇ ਚ
ਬਾਕੀ ਸਾਰੀਆਂ ਵੱਛੀਆਂ ਬਾਈ ਫੁੱਲ ਸਾਈਜ਼ ਹੀ ਆ।
ਸਹੀ ਹੈ, ਚੰਗੇ ਕੱਦ ਕਾਠ ਦੀਆਂ, ਰੇਟ ਵੀਡੀਓ 'ਚ ਕਰਦੇ ਆ। ਧੰਨਵਾਦ ਵੀਡੀਓ ਦੇਖਣ ਲਈ।